ਤੈਨੂੰ ਕੋਈ ਗੱਲ ਨਹੀਂ ਸਮਝ ਆਉਂਦੀ?
ਕਿਵੇਂ?
ਵੀ ਤੈਨੂੰ ਸਿੱਧਾ ਸਿੱਧਾ ਮੈਂ ਜਵਾਬ ਦੇਈ ਜਾਨਾਗਾ, ਤੂੰ ਫੇਰ ਉਹ ਕਰੀ ਜਾਨਾ।
ਤੇ ਘੰਟਾ ਹੋ ਗਿਆ ਤੇ ਮੱਥਾ ਮਾਰੀ ਨਾਲ, ਪੌਣਾ ਘੰਟਾ ਖਰਾਬ ਕਰਦਾ ਤੂੰ, ਪਹਿਲੀ ਕਦੇ ਮੈਂ ਦਿੰਦਾ ਨਹੀਂ। ਕਿਆ ਬਾਬਾ?
ਠੀਕ ਆ।
ਮੋਟਰਸਾਈਕਲ ਲੈ ਕੇ ਆਣਾ ਸੀਗਾ।
ਮੋਟਰਸਾਈਕਲ ਲੈ ਕੇ ਜਾਣਾ ਸੀ? ਮੋਟਰਸਾਈਕਲ ਤਾਂ ਯਾਰ ਘਰੇ ਹੈ ਨਹੀਂਗਾ।
ਹੋ ਹੋ ਚੱਕਾ ਦਿਖਿਆ ਮੋਟਰਸਾਈਕਲ ਦਾ।
ਚੱਕਾ ਦਿਸੀ ਜਾਂਦਾ, ਉਹ ਮੋਟਰਸਾਈਕਲ ਤਾਂ ਤੇਰਾ ਹੀ ਆ, ਤੂੰ ਲੈ ਜਾਂਦਾ। ਪਰ ਗੱਲ ਇਹ ਆ ਕਿ ਮੋਟਰਸਾਈਕਲ ਦਾ ਤਾਂ ਮਗਰਲਾ ਟਾਇਰ ਪੈਂਚਰ ਆ।
ਕੱਲ ਤਾਂ ਤੁਹਾਡਾ ਟੂਬ ਪਾ ਕੇ ਲਿਆਏਗਾ।
ਉਹ ਟੂਪ ਪਵਾ ਲਿਆ ਸੀ, ਮੈਨੂੰ ਨਹੀਂ ਸੀ ਪਤਾ ਟੂਪ ਦਾ।
ਕੱਲ ਦਾ ਪਾ ਕੇ ਲਿਆ ਤੁਹਾਡਾ ਵਾਲਾ ਟੂਬ ਯਾਰ।
ਅੱਛਾ।
ਹੂੰ।
ਲੈ ਫਿਰ ਮੈਂ ਲੈ ਜਾਣਾ।
ਫਿਰ ਮੈਂ ਹੁਣ ਲੈ ਇਹਨਾਂ ਨੂੰ।
ਤੂੰ ਲੈ ਤਾਂ ਜਾ ਯਾਰ।
ਹਾਂ।
ਮਤਲਬ ਸਾਡੇ ਵਾਲਾ ਜਵਾਕ ਜਾਣਾ ਜਾਵੇ ਸਕੂਲ।
ਉਹ ਸਕੂਲ ਵਗ ਗਿਆ ਵਾ, ਦੇਖਿਆਗਾ।
ਕੌਣ? ਫਤਿਹ?
ਜਵਾਕ, ਹਾਂ, ਬੈਂਡ ਤੇ ਵਗ ਗਿਆ ਤਾਂ।
ਉਹ ਵਗ ਗਿਆ ਯਾਰ।
ਹੋਰ।
ਫੇਰ ਯਾਰ ਮਤਲਬ ਸਾਡੇ ਵਾਲੇ ਹਰਵਿੰਦਰ ਨੇ ਨਾ ਜਾਣਾ ਹੋਵੇ।
ਉਹ ਸਕੂਟਰੀ ਲੈ ਕੇ ਖੇਤ ਗਿਆ ਹੋਣਾ।
ਉਹ ਸੱਚ ਮੈਂ ਭੁੱਲ ਗਿਆ।
ਕਿਵੇਂ?
ਮੈਂ ਤਾਂ ਮਾਨਸਾ ਜਾਣਾਗਾ।
ਤੈਨੂੰ ਸਾਈਕਲ ਤਾਂ ਚਲਾਉਣਾ ਨਹੀਂ ਆਉਂਦਾ, ਤੂੰ ਕਿੱਥੇ ਜਾਣਾ ਕਿਹੜੀ ਇਹ?
ਲੈ ਜੂੰਗਾ।
ਉਹ ਕਿੱਥੋਂ ਲੈਣਾ? ਟਰੱਕ ਥੱਲੇ ਦੇ ਦੇ ਕਿਸੇ ਦੇ।
ਮੇਰਾ ਪਿਓ ਲੈ ਜੂ।
ਤੇਰਾ ਪਿਓ ਤਾਂ ਆਪਣੀ ਜਾਣਦਾ।
ਯਾਰ ਤੈਨੂੰ ਕੋਈ ਗੱਲ ਨਹੀਂ ਸਮਝ ਆਉਂਦੀ?
ਕਿਵੇਂ?
ਵੀ ਤੈਨੂੰ ਸਿੱਧਾ ਸਿੱਧਾ ਮੈਂ ਜਵਾਬ ਦੇਈ ਜਾਨਾਗਾ, ਤੂੰ ਫੇਰ ਉਹ ਕਰੀ ਜਾਨਾ।
ਤੇ ਘੰਟਾ ਹੋ ਗਿਆ ਤੇ ਮੱਥਾ ਮਾਰੀ ਨਾਲ, ਪੌਣਾ ਘੰਟਾ ਖਰਾਬ ਕਰਦਾ ਤੂੰ, ਪਹਿਲੀ ਕਦੇ ਮੈਂ ਦਿੰਦਾ ਨਹੀਂ।
ਯਾਰ ਮੈਂ ਤਾਂ ਦਿੰਦਾ ਨਹੀਂ।
ਬਸ ਗੱਲ ਨਿਬੜ ਗਈ।
ਲੋਕਾਂ ਦਾ ਵੀ ਜਮਾ ਸਰਿਆ ਪਿਆਗਾ।